ਚਵਾਈ ਦੇਖੋ ਯਾਰ, ਕਿਆ ਬਾਤਾਂ, ਸੋਹਣਾ ਸਾਫ ਸੁਥਰਾ ਮੋਟਾ ਮੋਟਾ ਚੋਣਾ। ਧਾਰਾਂ ਆਪਾਂ ਸਟਾਰਟਿੰਗ 'ਚ ਮਾਰ ਕੇ ਦਿਖਾਉਂਦੇ ਪਏ, ਮਾਰਦੀ ਵੀਰੇ ਟਕਾ ਕੇ ਧਾਰਾਂ ਆਈਆਂ। ਸੋ ਆਹ ਦੇਖੋ ਜਰਸੀ ਬੈੜ ਤਾਜੀ ਸੂਈ ਵੀ, ਚੋਣ ਦੇਖੋ। ਤੇ ਬਾਈ ਜੀ ਚੋਣ ਦਾ ਉਹਦਾ ਨਜ਼ਾਰਾ ਜਾਵਾਂ
ਜਮਾਂ ਐਨ ਇੱਕ ਨੰਬਰ ਚੋਣ ਲੱਗਿਆ ਢਿੱਲੋਂ ਵੀਰੇ, ਬਹੁਤ ਸੋਹਣਾ ਨਜਾਇਜ਼ ਚੋਣ ਚੰਗਾ।
ਸੋ ਸੋਹਣਾ ਸਾਫ ਸੁਥਰਾ ਚੋਣ ਆ, ਮਗਰ ਤੇ ਦੋ ਧਾਰਾਂ ਹੋਰ ਮਾਰਦੀ। ਤੇ ਬਾਈ ਜੀ ਨਾਮ ਐਡਰੈਸ ਦੱਸ ਦਿਓ ਜੀ ਆਪਣਾ।
ਸਵਾਦ ਆਉਂਦਾ ਐਨ, ਹਜੇ ਤਾਂ ਚੀਪਾ ਹੀ ਮਾਰੀ ਜਾਂਦੀ ਐ, ਮੰਨ ਕੇ ਚੱਲੋ।
ਜੀ ਆਪਣਾ ਨਾਮ ਐਡਰੈਸ ਕੀ ਹੈ ਜੀ?
ਨਾਮ ਜੀ ਹੈਗਾ ਆਪਣਾ ਜਸਵਿੰਦਰ ਸਿੰਘ ਹੈ ਜੀ ਨੇ ਮੇਰਾ ਨਾਮ ਆ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਜੀ ਜੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
ਹਾਂਜੀ ਹਾਂ।
ਸੋ ਵੀਰੋ ਅੱਜ ਦੀ ਵੀਡੀਓ ਕਵਰ ਕਰਦੇ ਹਾਂ ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਤੇ ਬਾਈ ਜੀ ਮੋਬਾਈਲ ਨੰਬਰ ਆਪਣਾ ਜੀ?
ਮੋਬਾਈਲ ਨੰਬਰ 97796 ਜੀ 21161 ਜੀ।
9779621161। ਬੱਚਾ ਇਹਦੇ ਪਿੱਛੇ ਕੀ ਆ ਗਿਆ ਜੀ?
ਬੱਚਾ ਮੇਲ ਦਿੱਤਾ ਜੀ, ਸਵੇਰ ਦੀ ਸੂਈ ਅੱਜ ਦੀ ਜੀ।
ਜੇਰ ਜੂ ਰੋਕੇ ਆ
ਜੇ ਵਗੈਰਾ ਦੀ ਆਪਣੇ ਕੋਲ ਵੀਡੀਓ ਬਣੀ ਹੋਈ ਆ, ਫੁੱਲ ਗਾਰੰਟੀ ਹੈ ਜੀ।
ਤੇ ਹਾਈਐਸਟ ਦੁੱਧ ਕਿੰਨਾ ਕੁ ਦੇ ਦੂਗੀ ਜੀ?
ਇਹਦਾ 24 ਕਿਲੋ ਦੁੱਧ ਦਿੱਤਾ ਹੈ ਜੀ, 23 ਤੋਂ 24 ਕਿਲੋ ਦੇ ਵਿਚਾਲੇ।
ਕਹਿਣ ਦਾ ਭਾਵ 22 ਮੰਨ ਕੇ ਲੈ ਜੇ ਬੰਦਾ।
ਬਾ 20 ਪਲੱਸ ਮੰਨ ਕੇ, ਪਲੱਸ ਮੰਨ ਕੇ ਲੈਵੇ ਜੀ ਬੰਦਾ ਜੀ।
ਤੇ ਰੇਟ ਇਹਦਾ ਕੀ ਰੱਖਿਆ ਵੇਚਣ ਵਾਲਾ?
ਰੇਟ ਮੁੱਲ 80 ਕਰਾ ਲਓ, 82 ਕਰਾ ਲਓ ਜੀ, 75,000 ਰੁਪਏ ਦੀ ਵੈੜ ਦੇਵਾਂਗੇ ਜੀ ਆਪਾਂ।
ਮਾਨਦਾਨ ਹੋ ਜਾਊਗਾ।
ਬਾ ਮਾਨਤਾਨ ਕਰਾਂਗੇ। ਰੀਜਨਲ ਜਰਸੀ ਕਹਿੰਦੇ ਆ ਜਿਹਨੂੰ, ਕੋਈ ਹਿਮਾਚਲ ਜਮਾ ਪੰਜਾਬ ਵਾਲੇ ਆ।
ਸੋ ਵੀਰੋ ਫੇਸ ਕੁਆਲਿਟੀ ਵਗੈਰਾ ਦੇਖੋ ਬੈਠ ਦੀ, ਕਿਆ ਬਾਤ ਆ। ਅਸਤਰ ਦਾ ਬੱਚਾ ਹੀ ਦਿਖਾਤਾ, ਜੇਰ ਧਾਰ ਤੇ ਰੇਟ ਸਭ ਕੁਝ ਹੋ ਕੇ 75,000 ਦੀ ਬੈੜ ਵੀਰੇ ਆਪਾਂ ਦੇਣੀ ਆ ਹਨਾ
ਦੇਣੀ ਹੈ ਜੀ, ਦੇਣੀ ਹੈ। ਐ ਨਿੱਕਾ ਬਿਸਕੁਟ ਜਿਹੜਾ ਹੀ ਕੰਨ ਲੱਗਿਆ, ਮੱਥੇ ਚ ਟੋਆ, ਕਿਸੇ ਵੀ ਪਾਸੋਂ ਮੰਨ ਕੇ ਕ੍ਰਾਸ ਅੰਗ ਨਹੀਂ ਹੈਗਾ ਵੀਰੇ।
ਜੀ। ਬਾਕੀ ਖੜਨੀ ਖੁੜਨੀ ਦੇਖੋ ਹਨਾ।
ਚੱਕਣੀ ਝੁਕਣੀ ਬਹੁਤ ਸੋਹਣੀ ਆ ਵੱਛੀ ਦੀ। ਹਾਂਜੀ ਹਾਂ।
ਸੋ ਵੀਰੋ ਤਾਜੀ ਸੂਈ ਆਪਾਂ ਗਾਂ ਦਿਖਾਤੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, 97796 21161 ਵੀਰ ਦਾ ਨੰਬਰ ਆ। ਤਾਜੀ ਸੂਈ ਵੀ ਆ, ਤੁਸੀਂ 22-23 ਕਿਲੋ ਦੁੱਧ ਮੰਨ ਕੇ ਪਰਚੇਸ ਕਰ ਲਿਓ। ਸੋ ਆਪਣੇ ਇਸ Modern dairy farm channel ਨੂੰ ਪਿਆਰ ਦੇਣ ਲਈ, ਸਬਸਕ੍ਰਾਈਬ ਕਰਨ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ।